ਇਹ ਵੀ ਉਹੀ ਹੈ, ਕੋਬਰਾ ਹੀ ਹੈ।
ਇਹ ਵੀ ਉਹੀ।
ਕੋਬਰਾ ਹੈ, ਕੋਬਰਾ।
ਕਿਸਮਤ ਹੀ ਬਚਾਉਂਦੀ ਰਹੀ ਆ ਬਾਪੇ।
ਵੇਖ, ਵੇਖ। ਨਹੀਂ, ਉਹ ਲਿਆਓ ਰੱਸੀ, ਉਹ ਚੱਦਰ।
ਬਸ।
ਉਹ ਬੰਦ ਕਰ ਦੋ।
ਨੀਤਾ ਦੀ ਗੱਲ ਨਿਕਲੀ ਨਾ ਸੱਚੀ, ਕਹਿੰਦੀ ਬੀਬੀ ਜੀ उनको बोलो, उनको बुलाओ, उनके ਅੱਠ ਸੱਤ ਨਿਕਲੇ ਬੈੱਡ ਦੇ ਨੀਚੋਂ। ਇਹ ਪਾਲੇ ਦੀ ਸ਼ਾਪ ਵਾਲਿਆਂ ਦਾ ਘਰ ਕੋਠੀ ਆ ਉਹ।
ਓਏ ਹੋਏ।
एक तो बच्चा ही है। ਬਾਬਾ ਜੀ ਮਿਹਰ ਕਰੋ, ਬਾਬਾ ਜੀ ਮਿਹਰ ਕਰੋ।
ਫੜੋ, ਫੜੋ ਇਹਨਾਂ ਨੂੰ, ਕੋਦੇ ਚ ਪਾ।
ਇਹ ਵੀ ਉਹੀ ਹੈ, ਕੋਬਰਾ ਹੀ ਹੈ।
ਇਹ ਵੀ ਉਹੀ।
ਕੋਬਰਾ ਹੈ, ਕੋਬਰਾ।
ਕਿਸਮਤ ਹੀ ਬਚਾਉਂਦੀ ਰਹੀ ਆ ਬਾਪੇ।
ਵੇਖ, ਵੇਖ। ਨਹੀਂ, ਉਹ ਲਿਆਓ ਰੱਸੀ, ਉਹ ਚੱਦਰ।
ਉਹ ਬੰਦ ਕਰ ਦੋ।
ਨੀਤਾ ਦੀ ਗੱਲ ਨਿਕਲੀ ਨਾ ਸੱਚੀ, ਕਹਿੰਦੀ ਬੀਬੀ ਜੀ उनको बोलो, उनको बुलाओ, उनके ਅੱਠ ਸੱਤ ਨਿਕਲੇ ਬੈੱਡ ਦੇ ਨੀਚੋਂ। ਇਹ ਪਾਲੇ ਦੀ ਸ਼ਾਪ ਵਾਲਿਆਂ ਦਾ ਘਰ ਕੋਠੀ ਆ ਉਹ।
ਓਏ ਹੋਏ।
एक तो बच्चा ही है। ਬਾਬਾ ਜੀ ਮਿਹਰ ਕਰੋ, ਬਾਬਾ ਜੀ ਮਿਹਰ ਕਰੋ।
ਫੜੋ, ਫੜੋ ਇਹਨਾਂ ਨੂੰ, ਕੋਦੇ ਚ ਪਾ।
ਵੱਡੀ ਤੋਂ ਵੱਡੀ ਸਮੱਸਿਆ ਦਾ 100% ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵੱਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ, ਕੀਤਾ ਕਰਾਇਆ, ਰੁੱਸੇ ਨੂੰ ਮਨਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ, 73409 36488, 73409 36488।